ਜੇ ਤੁਸੀਂ ਮਿੰਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਢਾਉਣ ਕਿਉਂ ਆਏ ਜਨਾਬ? ਤੁਸੀਂ ਢਾਉਣ ਕਿਉਂ ਆਏ ਜਨਾਬ, ਜੇ ਤੁਸੀਂ ਮਿੰਤੀ ਨਹੀਂ ਕਰਾਉਣੀ ਸੀ?
ਮੈਂ ਕਹਿੰਦਾ ਯਾਰ ਮਿੰਤੀ ਨਾ ਕਰਾਉਣ, ਇਹ ਆਪਣੇ ਦਿਲ ਤੇ ਹੱਥ ਰੱਖ ਕੇ ਕਹਿੰਦੇ ਤੇ ਅਮਰਿੰਦਰ ਨੂੰ ਪਤਾ ਹੈ ਵੀ ਇਹ
ਕਾਗਜ਼ ਜੋ ਹੈਗੇ ਆ ਉਹ ਬੋਲਦੇ ਆ ਕਾਗਜ਼।
ਮੈਂ
ਕਾਗਜ਼ਾਂ ਤੇ ਹੀ ਅਸੀਂ ਤੁਹਾਨੂੰ ਕਹਿ ਰਹੇ ਹਾਂ।
ਐਵੇਂ
ਮੈਡਮ ਨੂੰ ਆਰਾਮ ਜਨਾਬ ਕਹਿ ਕੇ ਉੱਚੀ ਆਵਾਜ਼ ਕਰਕੇ ਆਰਾਮ ਨਾਲ ਗੱਲ ਕਰ।
ਜਨਾਬ, ਕਿਹੜੇ ਆਰਾਮ ਨਾਲ ਗੱਲ ਕਰ ਰਹੇ ਹੋ?
ਮੈਂ ਤੁਹਾਡਾ ਲੀਡਰ ਨਹੀਂ ਹੈਗਾ, ਕੋਈ ਫਰਕ ਨਹੀਂ ਹੈ। ਮੈਂ ਸਿਰਫ ਇਹੀ ਗੱਲ ਕਰ ਰਿਹਾ ਆਰਾਮ ਨਾਲ।
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੱਜ ਤੜਕਸਾਰ ਹੀ ਆਪ ਲੀਡਰ ਦੀ Haweli ਦੇ ਉੱਤੇ ਪੀਲਾ ਪੰਜਾ ਚੱਲਿਆ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਪ੍ਰਸ਼ਾਸਨ ਦੇ ਵੱਲੋਂ JCB ਦੀ ਮਦਦ ਦੇ ਨਾਲ ਗੈਰ ਕਾਨੂੰਨੀ ਉਸਾਰੀ ਢਹਿ ਢੇਰੀ ਕੀਤੀ ਗਈ ਹੈ ਅਤੇ ਹੋਟਲ ਮਾਲਕ ਆਪ ਲੀਡਰ ਹੈ। ਜਾਣਕਾਰੀ ਅਨੁਸਾਰ ਇਸ ਦੌਰਾਨ ਭਾਰੀ ਹੰਗਾਮਾ ਹੋਇਆ ਹੈ ਕਿਉਂਕਿ ਹੋਟਲ ਮਾਲਕ ਤੇ ਆਪ ਲੀਡਰ ਦੇ ਵੱਲੋਂ ਇਸ ਨੂੰ ਇਸ ਉਸਾਰੀ ਨੂੰ ਜਾਇਜ਼ ਦੱਸਿਆ ਗਿਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਨੋਟਿਸ ਵੀ ਪਹਿਲਾਂ ਦੇ ਦਿੱਤਾ ਸੀਗਾ ਅਤੇ ਅੱਜ ਅਸੀਂ ਇਸ ਨੂੰ ਢਾਉਣ ਵਾਸਤੇ ਪਹੁੰਚੇ ਹਾਂ। ਅਤੇ ਦੱਸ ਦਈਏ ਕਿ ਇਸ ਦੌਰਾਨ ਭਾਰੀ ਹੰਗਾਮਾ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨਿਕ ਅਧਿਕਾਰੀ ਅਤੇ ਆਪ ਲੀਡਰ ਵਿਚਾਲੇ ਤਕਰਾਰ ਵੀ ਜਿਹੜੀ ਹੈ ਉਹ ਹੋਈ ਹੈ, ਜਿਸ ਦੀਆਂ ਤਸਵੀਰਾਂ ਟੀਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ। ਤਾਂ ਗੌਰਤਲਬ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਲੀਡਰ ਤੇ ਹੋਟਲ ਮਾਲਕ ਅਤੇ ਫਰੀਦਕੋਟ ਤੋਂ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵਿਚਾਲੇ ਆਪਸੀ ਰੰਜਿਸ਼ ਜਗ ਜ਼ਾਹਿਰ ਹੋਈ ਸੀ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਆਪਸੀ ਰੰਜਿਸ਼ ਜਾਂ ਕਹਿ ਲਓ ਕਿ ਸਿਆਸੀ ਰੰਜਿਸ਼ ਦੇ ਤਹਿਤ ਇਹ ਪੀਲਾ ਪੰਜਾ ਚਲਾਇਆ ਗਿਆ। ਆਪ ਲੀਡਰ ਦਾ ਇਲਜ਼ਾਮ ਹੈ ਕਿ ਪੀਲਾ ਪੰਜਾ ਜੋ ਹੈ ਉਹ ਸਿਆਸੀ ਰੰਜਿਸ਼ ਦੇ ਤਹਿਤ ਚਲਾਇਆ ਗਿਆ ਹੈ, ਜਦਕਿ ਉਹਨਾਂ ਇਸ ਉਸਾਰੀ ਨੂੰ ਜਦੋਂ ਉਹਨਾਂ ਦੇ ਕੋਲ ਨੋਟਿਸ ਆਇਆ ਸੀ ਇਸ ਨੂੰ ਜਾਇਜ਼ ਦੱਸਿਆ ਸੀ। ਤਾਂ ਉਹਨਾਂ ਦਾ ਕਹਿਣਾ ਹੈ ਕਿ ਹੋਟਲ ਦੇ ਬਾਹਰ ਉਹਨਾਂ ਦੀ ਜਾਇਜ਼ ਉਸਾਰੀ ਹੈ, ਜਦਕਿ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸੜਕ ਦੀ ਜਗ੍ਹਾ ਦੇ ਉੱਤੇ ਗੈਰ ਕਾਨੂੰਨੀ ਉਸਾਰੀ ਹੋਟਲ ਮਾਲਕ ਦੇ ਵੱਲੋਂ ਕੀਤੀ ਗਈ ਸੀ, ਜਿਸ ਨੂੰ ਅੱਜ ਢਾਇਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਗੈਰ ਕਾਨੂੰਨੀ ਉਸਾਰੀ ਨੂੰ ਪ੍ਰਸ਼ਾਸਨ ਦੇ ਵੱਲੋਂ JCB ਦੀ ਮਦਦ ਦੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਹੁਣ ਆਪ ਲੀਡਰ ਦੇ ਵੱਲੋਂ ਇਸ ਨੂੰ ਸਿਆਸੀ ਰੰਜਿਸ਼ ਦੇ ਤਹਿਤ ਹੋਈ ਕਾਰਵਾਈ ਦੱਸਿਆ ਜਾ ਰਿਹਾ ਹੈ। ਤਾਂ ਆਮ ਆਦਮੀ ਪਾਰਟੀ ਦੇ ਲੀਡਰ ਦੇ ਵੱਲੋਂ ਬਾਬਾ ਫਰੀਦ ਯੂਨੀਵਰਸਿਟੀ ਅਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀਆਂ ਧਾਂਦਲੀਆਂ ਨੂੰ ਜਗ ਜ਼ਾਹਿਰ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਤੇ ਨਾ ਕਿਤੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਦਾ ਨਾਂ ਵੀ ਆਇਆ ਸੀ, ਜਿਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਸਿਆਸੀ ਰੰਜਿਸ਼ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ ਅਤੇ ਪੀਲਾ ਪੰਜਾ ਜੋ ਹੈ ਉਹ ਚਲਾਇਆ ਗਿਆ ਹੈ। ਕਿ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਤੁਸੀਂ ਮਿੰਤੀ ਪ੍ਰੋਪਰ ਕਰ ਲਈ?
ਕਿਹੜੇ ਆਰਡਰ ਸੀ ਤੁਹਾਨੂੰ? ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਨਹੀਂ, ਇਹ ਮਿ- ਨਹੀਂ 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 ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤ ਹੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਤੋਂ
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ
ਆ ਨਾ ਮੈਂ ਦੱਸਦਾ ਆ।
ਉਹ ਉਸੇ ਮੂਡ ਆ ਕੇ ਉੱਚੀ ਉੱਚੀ ਨਾ ਬੋਲੋ।
ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ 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 ਜਨਾਬ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਮੇਰੀ ਗੱਲ ਸੁਣ, ਆਰਾਮ ਨਾਲ ਟੋਨ 'ਚ ਗੱਲ ਕਰੋ। ਮੈਂ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਏਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਵਾ ਦਿੰਨੀ ਆ।
ਛੋਟੇ ਵੀ ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਹਾਂ, ਇਹ ਤੁਹਾਡੇ ਫਾਦਰ ਸਾਹਿਬ
ਜਨਾਬ
ਮੈਰਿਟ
ਕਾਫੀ ਦੇਰ
ਮਿਹਨਤੀ
ਤੇ ਗੱਲ ਕਰੋ, ਮੈਰਿਟ ਤੇ।
ਲੱਗੇ ਹੋਏ ਆ।
ਨਾਲੇ ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਕੋਈ ਗੱਲ ਨਹੀਂ,
ਕੀ ਮੈਂ ਇੱਕ ਹੋਰ ਕਹਿਣਾ,
ਇਹ ਧੱਕੇ ਹੈ ਨਾ ਜਿਹੜੇ ਇਹ
ਸਾਰਿਆਂ ਨੂੰ ਪਤਾ ਵੀ ਚੜਿਆ ਹੋਇਆ।
ਕੀ ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜਾਂ ਛਿਪਣ ਤੋਂ ਬਾਅਦ ਕੋਈ
ਕੋਈ ਨਹੀਂ, ਕੋਈ ਨੀ, ਸਾਰੇ
ਜਨਾਬ
ਕਾਰਵਾਈ ਕਰ ਸਕਦੇ ਹੋ?
ਜਵਾਬ
ਨਹੀਂ,
ਤੁਸੀਂ ਨਸ਼ਾ ਤੁਸੀਂ
ਦਵਾਂਗੇ।
ਦੱਸ ਦਿਓ ਜੇ ਕਰ ਸਕਦੇ, ਦੱਸੋ।
ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਤਾਂ ਲਗਵਾਓ ਜੀ, ਵੈਰੀਫਾਈ ਕਰਾਓ।
ਹਾਂ। ਹਲੋ, ਨਹੀਂ, ਹਾਂ ਨਾ ਕਹਿ ਦਿਓ ਜੇ ਕਰ ਸਕਦੇ, ਕਹਿ ਦਿਓ।
ਜਨਾਬ ਜਿਹੜੇ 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 ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ? ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਦੇ ਕਿਹਦੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ, ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ ਸਾਢੇ ਚਾਰ ਵਜੇ ਇੱਥੇ ਆਉਂਦੇ ਆ, ਸਵੇਰੇ ਸਾਢੇ ਚਾਰ ਆ ਗਏ ਆ ਧੱਕਾ ਕਰਦਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝ ਗਾਂਠ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ ਸਾਢੇ ਚਾਰ ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ ਸਾਢੇ ਚਾਰ ਵਜੇ ਆ ਕੇ ਕਿਸੇ ਦੇ ਘਰ ਆਏ ਹੈ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰੋਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਕਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਢੱਠਿਆ? ਕੀ ਉਹਦੇ ਖਾਤੇ ਚੈੱਕ ਹੋਏ?
ਇਹਨਾਂ ਨੂੰ ਕਾਰਵਾਈ
ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਜਿਹੜੀ ਹੁਣ ਕਾਰਵਾਈ ਹੋ ਰਹੀ ਹੈ, ਇਹਦਾ ਕੀ ਜਵਾਬ ਕਿਸ ਤਰੀਕੇ ਦਿੱਤਾ ਜਾਵੇਗਾ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਹੀ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਲੋਕਾਂ ਦੀ ਬਾਤ ਚੱਕੂਗਾ, ਤੱਤੀਆਂ ਹਵਾਵਾਂ ਲੱਗਣਗੀਆਂ। ਮੈਂ ਤਾਂ ਇਹ ਜਰ ਲੂੰਗਾ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ ਦਸ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਡੀਕੂੰਗਾ। ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਉਹ ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਇਹ ਤੁਹਾਡੀ ਪ੍ਰਾਈਵੇਟ ਜੀ, ਤੁਹਾਡੀ ਪ੍ਰਾਈਵੇਟ ਜਗ੍ਹਾ ਹੈ ਤੇ ਪਰ ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਸਕਦੇ।
ਵੀਰੇ ਧੱਕਾ ਵੀ ਕੋਈ ਚੀਜ਼ ਹੈ, ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ। ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ? ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ ਹੈ, ਹਿੰਦੂ ਬੰਦਾ ਹੈ, ਕੀ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ?
ਇਹੋ ਜਿਹੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ? ਹਨੇਰੇ ਦੇ ਵਿੱਚ ਰਾਤ ਬਰਾਤੇ ਤੁਸੀਂ ਕਿਤੇ ਇਹੋ ਜਿਹੀ ਕਾਰਵਾਈ ਹੁੰਦੀ ਦੇਖੀ ਹੈ? ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ ਉਹਨਾਂ ਤੇ ਵੀ ਕਾਰਵਾਈ ਹੋ ਰਹੀ ਹੈ?
ਸਾਰਾ ਬਾਈ ਜੀ ਅੱਜ ਸਾਰਾ ਮੈਂ ਕਹਿੰਦਾ ਪੰਜਾਹ ਸੌ ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ, ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ? ਜੇ ਅਸੀਂ ਆਵਾਜ਼ ਚੱਕਦੇ ਆ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ,
ਸਾਰੇ ਨਜਾਇਜ਼ ਕਬਜ਼ੇ ਆ। ਸਾਡੀ ਤੋਂ ਗਲਤੀ ਹੋ ਗਈ, ਅਸੀਂ ਸੀ ਐਲ ਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ।
ਹੂੰ
ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀ ਐਲ ਯੂ ਵੀ ਹੈ ਨਹੀਂ। ਆ ਜਿਹੜੇ ਡੀਟੀਪੀ ਸਾਹਿਬ ਇੱਥੇ ਖੜੇ ਸੀ, ਇਸ ਗੱਲ ਦਾ ਜਵਾਬ ਦੇਣ ਭੱਜੇ ਕਿਉਂ? ਭੱਜੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਆਉਣੇ।
ਹੂੰ ਠੀਕ ਹੈ।
ਜੇ ਨਜਾਇਜ਼ ਬਣਾਏ ਹੋਏ ਹੈ, ਬਿਲਡਿੰਗਾਂ ਬਣਾਈਆਂ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਫਿਰ ਤੁਹਾਡਾ ਅਗਲਾ ਪ੍ਰੋਸੈਸ ਕੀ ਹੋਊ?
ਮੈਂ ਤੁਹਾਨੂੰ ਦੱਸਤਾ, ਮੈਂ ਪਬਲਿਕ ਇੰਟਰਸਟ ਦੇ ਵਿੱਚ ਲੋਕਾਂ ਲਈ ਬੋਲਦਾ ਰਵਾਂਗਾ। ਮੈਂ ਹਫਤਾ ਦਸ ਦਿਨ ਮੈਡੀਕਲ ਦੇ ਵਿੱਚ ਜਿਹੜਾ ਲੋਕਾਂ ਲਈ ਰੌਲਾ ਪਾਇਆ, ਉਸ ਗੱਲ ਦੀ ਹਫਤਾ ਦਸ ਦਿਨ ਵੇਟ ਕਰਾਂਗਾ ਵੀ ਉਸ 'ਚ ਸਰਕਾਰ ਕੀ ਕਦਮ ਲੈਂਦੀ ਹੈ, ਕੀ ਚੋਰਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ, ਚੋਰਾਂ ਦੇ ਨਾਲ ਜਿਹੜੇ ਪੋਲੀਟੀਸ਼ੀਅਨ ਲੱਗੇ ਐ ਉਹਨਾਂ ਨੂੰ ਡੱਕਿਆ ਜਾਂਦਾ ਜਾਂ ਨਹੀਂ ਡੱਕਿਆ ਜਾਂਦਾ।
ਕੀ ਇਸ ਦਾ
ਉਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਲਓ।
ਕੀ ਉਸ ਦਾ ਤੁਹਾਨੂੰ ਅੰਜਾਮ ਭੁਗਤਣਾ ਪੈ ਰਿਹਾ ਹੈ?
ਬੋਲਣ ਦਾ ਕੋਈ ਗੱਲ ਨਹੀਂ, ਅੰਜਾਮ ਹੈ ਨਾ ਜਿਹੜੇ ਅੰਜਾਮ ਹਰੇਕ ਨੂੰ ਭੁਗਤਣੇ ਪੈਣੇ, ਬਸ ਸਮੇਂ ਦੀ ਫਰਕ, ਸਮੇਂ ਦੀ
Okay, thank you
ਅਗਰ ਜੀ ਮੀਡੀਆ
ਵੇਟ।
very much. ਤਾਂ ਬਿਲਕੁਲ ਹੈ,
ਸਾਹਮਣੇ ਤੁਸੀਂ ਪਹਿਲਾਂ ਆਏ ਸੀ, ਪਹਿਲਾਂ ਹੀ ਇਹ ਗੱਲ ਕਹਿਤੀ ਸੀ ਤੁਸੀਂ ਕਿ ਮੇਰੇ ਨਾਲ ਇਹ ਧੱਕਾ ਹੋਊਗਾ, ਜੇ ਕਰਨਗੇ ਤਾਂ ਕਰ ਦੇਣ, ਮੈਂ ਪਰ ਆਪਦਾ ਜਿਹੜਾ ਕੰਮ ਆ ਉਹ ਇਸੇ ਤਰ੍ਹਾਂ ਰੱਖੂੰਗਾ ਜਾਰੀ।
ਜਦੋਂ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਪੈਸੇ ਵੀ ਆਫਰ ਹੋ ਗਏ, ਮੈਂ ਨਾ ਮੰਨਿਆ, ਮੈਨੂੰ ਸਮਝਾ ਵੀ ਲਿਆ, ਹੁਣ ਤਾਂ ਉਹਨਾਂ ਕੋਲੇ ਤਰੀਕਾ ਇਕੱਲਾ ਡਰਾਉਣ ਦਾ ਹੀ ਰਹਿ ਗਿਆ। ਤੁਸੀਂ ਮੈਨੂੰ ਸਾਰੇ ਫਰੀਦਕੋਟ ਵਾਸੀ ਇੱਕ ਗੱਲ ਦੱਸੋ, ਜੇ ਤੁਸੀਂ ਸਾਰੇ ਸਹਿਮਤ ਹੋ, ਮੇਰਾ ਤਾਂ ਨੁਕਸਾਨ ਹੋ ਗਿਆ, ਜੇ ਤੁਸੀਂ ਮੈਨੂੰ ਕਹੋ ਤਾਂ ਮੈਂ ਮੈਡੀਕਲ ਵਾਲਾ ਜਿਹੜਾ ਜਾਂਚ ਹੋ ਰਹੀ ਹੈ ਉਹਦੀ ਐਪਲੀਕੇਸ਼ਨ ਵਾਪਸ ਲੈ ਲੂੰਗਾ, ਪਰ ਮੈਂ ਇਹਨਾਂ ਲੋਕਾਂ ਨੂੰ, ਚੋਰਾਂ ਨੂੰ ਸਬਕ ਸਿਖਾ ਕੇ ਰਹੂੰਗਾ।
ਡਰਦੇ ਤਾਂ ਨਹੀਂ ਸਰ? ਠੀਕ ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਰਹੇ ਕਿ ਕਿਸ
ਕਿੰਨਾ ਨੁਕਸਾਨ ਹੋਇਆ, ਕਿੰਨੇ ਹੋ ਸਕਦਾ?
ਨੁਕਸਾਨ ਪੈਸਿਆਂ ਦੇ ਵਿੱਚ ਨਹੀਂ, ਨੁਕਸਾਨ ਦਿਲ ਦੀ ਗਹਿਰਾਈ ਦਾ ਹੋਇਆ।
ਤਰੀਕੇ ਨਾਲ ਜਿਹੜਾ ਹੈਗਾ ਹੈ।
ਪੈਸਿਆਂ ਦਾ ਕੋਈ ਨੁਕਸਾਨ ਨਹੀਂ ਹੁੰਦਾ ਰੋਮਾਣਾ ਸਾਹਿਬ, ਪੈਸੇ ਜ਼ਿੰਦਗੀ ਦੀ ਹੱਥ ਦੀ ਮੈਲ ਹੈ, ਕਮਾਏ ਜਾਣਗੇ, ਪਰ ਜੋ ਨੁਕਸਾਨ ਇਹਨਾਂ ਨੇ ਜਿਵੇਂ ਉਹ ਕੀਤਾ, ਆਪਦੀ ਉਹ ਸਾਰੀ ਉਮਰ ਮੇਰੇ ਦਿਲ 'ਚ ਰੜਕਦਾ ਰਹੂਗਾ।